ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਬਾਕੀ ਜੇ ਕੋਈ ਵੀ ਤੁਸੀਂ ਸੂਟ ਰੈਡੀ ਕਰਵਾਉਣਾ, ਆਪਣੇ ਕੋਲ ਮਸ਼ੀਨ ਵਰਕ ਜਾਂ ਹੈਂਡ ਵਰਕ ਕਰਵਾ ਕੇ ਕਰਵਾ ਸਕਦੇ ਹੋ। ਫਸਟ ਆਪਾਂ ਕੈਮਰਿਕ ਕਾਟਨ ਦੇ ਤੁਹਾਨੂੰ ਸੂਟ ਦਿਖਾਵਾਂਗੇ, ਜਿਨ੍ਹਾਂ ਦਾ ਪ੍ਰਾਈਸ 650 ਰਹੇਗਾ। ਠੀਕ ਹੈ ਜੀ, ਬਹੁਤ ਸੋਹਣਾ ਨੈਕ ਤੇ ਵਰਕ ਕੀਤਾ ਹੋਏਗਾ। ਇਹਦੇ ਵਿੱਚ 4 ਤੋਂ 5 ਰੰਗ ਅਵੇਲੇਬਲ ਹੋਣਗੇ। ਨੈਕਸਟ ਆ ਵਾਲੇ ਬਹੁਤ ਸੋਹਣੇ ਦੁਪੱਟਿਆਂ ਦੇ ਨਾਲ ਹੈ ਜੀ। ਪਹਿਲਾਂ ਵਾਲੇ ਵੀ ਦੁਪੱਟਿਆਂ ਨਾਲ ਹੀ ਸੀਗੇ, ਹੁਣ ਦੇ ਵਾਲੇ ਦੁਪੱਟੇ। ਨੈਕਸਟ ਆਹ ਵਾਲਾ ਆ ਗਿਆ ਜੀ, ਜਿਹਤੇ ਬਾਜੂ ਤੇ ਵੀ ਵਰਕ ਹੋਏਗਾ ਸੇਮ ਲੈਸ਼ਿਸ ਲਗਾ ਕੇ। ਨੈਕਸਟ ਆਹ ਕੈਮਰਿਕ ਕਾਟਨ ਦੇ ਸੂਟ ਆਉਣਗੇ, ਨਾਲ ਕਾਟਨ ਦੇ ਹੀ ਦੁਪੱਟੇ ਰਹਿਣਗੇ। ਇਹਨਾਂ ਦਾ ਪ੍ਰਾਈਸ ਰਹੇਗਾ 800 ਦੇ ਦੋ ਸੂਟ। ਠੀਕ ਹੈ ਜੀ, ਸ਼ਿਪਿੰਗ ਇਹਨਾਂ ਦੀ ਫ੍ਰੀ ਰਹੇਗੀ। ਸ਼ਿਪਿੰਗ ਦੇ ਕੋਈ ਵੀ ਐਕਸਟਰਾ ਚਾਰਜਿਸ ਤੁਹਾਨੂੰ ਪੇ ਕਰਨ ਦੀ ਨੀਡ ਨਹੀਂ ਹੈਗੀ। ਆਲ ਓਵਰ ਇੰਡੀਆ ਜਿਹੜੀ ਸ਼ਿਪਿੰਗ ਆਪਣੀ ਫ੍ਰੀ ਰਹੇਗੀ ਜੀ। ਇਹਦੇ ਵਿੱਚ ਕਾਫੀ ਕਲਰ ਕਲੈਕਸ਼ਨ ਹੈਗੀ ਆ, ਤੁਸੀਂ ਚੈੱਕ ਕਰ ਸਕਦੇ ਹੋ। ਆਲਮੋਸਟ 15 ਤੋਂ 20 ਰੰਗ ਅਵੇਲੇਬਲ ਹੈ ਆਪਣੇ ਕੋਲ ਇਹਦੇ ਵਿੱਚ ਜੀ। ਜਲਦੀ ਤੋਂ ਜਲਦੀ ਸਿਲੈਕਟ ਕਰੋ ਤੇ ਆਪਣਾ ਆਰਡਰ ਜਿਹੜਾ ਹੈ ਬੁੱਕ ਕਰਵਾਓ। ਚੈੱਕ ਕਰੀ ਚਲੋ, ਕਾਫੀ ਕਲਰ ਕਲੈਕਸ਼ਨ ਹੈਗੀ ਆ। ਬਹੁਤ ਸੋਹਣੇ ਸੋਹਣੇ ਸੋਬਰ ਜਿਹੇ ਸਰਦਾਰੀ ਜਿਹੇ ਰੰਗ ਆ ਜੀ, ਬਹੁਤ ਸੋਹਣੇ ਜਿਹੇ ਪ੍ਰਿੰਟ ਹੈਗੇ ਆ। ਨੈਕਸਟ ਬਾਟਮ ਵਰਕ ਵਾਲੇ ਆ ਗਏ ਜੀ। ਬਹੁਤ ਸੋਹਣਾ ਜਿਹੜਾ ਸੂਟ ਤੇ ਵਰਕ ਨੈਕ ਬਣਿਆ ਹੋਏਗਾ ਤੇ ਨਾਲ ਬਾਟਮ ਤੇ ਵਰਕ ਕੀਤਾ ਹੋਏਗਾ। ਨੈਕਸਟ ਆ ਜੋਰਜੱਟ ਦੇ ਵਿੱਚ ਹੋਣਗੇ ਜੀ। ਜੋਰਜੱਟ ਦਾ ਫੈਬਰਿਕ ਰਹੇਗਾ। ਠੀਕ ਹੈ ਜੀ, ਬਹੁਤ ਸੋਹਣਾ ਨਾਲ ਚਿਕਨ ਦਾ ਵਰਕ ਕੀਤਾ ਹੋਏਗਾ ਸ਼ਰਟ ਤੇ, ਤੇ ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਏਗਾ, ਉਹ ਵੀ ਹੋਏਗਾ ਜੋਰਜੱਟ ਦਾ। ਇਹਦੇ ਵਿੱਚ ਲਾਈਟ ਜੇ, ਬ੍ਰਾਈਟ ਜੇ, ਬਹੁਤ ਸੋਹਣੇ ਜੇ ਸੋਬਰ ਜਿਹੇ ਰੰਗ ਹੋਣਗੇ ਜੀ। ਗਰਲਿਸ਼ ਵਾਲੇ ਵੀ ਭੈਣਾਂ ਬਹੁਤ ਇਹ ਕਲਰ ਲਾਈਕ ਕਰਦੀਆਂ। ਨੈਕਸਟ ਆ ਮੋਡਾਲ ਸਿਲਕ ਦਾ ਫੈਬਰਿਕ ਰਹੇਗਾ, ਬਹੁਤ ਸੋਹਣਾ ਫੈਬਰਿਕ ਹੋਏਗਾ ਜੀ ਇਹ। ਦੁਪੱਟਾ ਵੀ ਮੋਡਾਲ ਸਿਲਕ ਦਾ ਹੀ ਰਹੇਗਾ, ਨੈਕ ਤੇ ਬਣਿਆ ਹੋਇਆ ਜੀ। ਨੈਕਸਟ ਆ ਪਿਓਰ ਕਾਟਨ ਦਾ ਫੈਬਰਿਕ ਰਹੇਗਾ, ਬਹੁਤ ਸੋਹਣਾ ਨੈਕ ਤੇ ਵਰਕ ਕੀਤਾ ਹੈ ਤੇ ਬਾਟਮ ਤੇ ਵੀ ਵਰਕ ਕੀਤਾ ਹੋਇਆ। ਨੈਕਸਟ ਆ ਵੀ ਪਿਓਰ ਕਾਟਨ ਦੇ ਵਿੱਚ ਹੀ ਹੋਣਗੇ, ਨਾਲ ਦੁਪੱਟੇ ਵੀ ਪਿਓਰ ਕਾਟਨ ਦੇ ਹੀ ਹੋਣਗੇ ਜੀ। ਨੈਕਸਟ ਆ ਵਾਲਾ ਤੀਸਰਾ ਡਿਜ਼ਾਈਨ ਪਿਓਰ ਕਾਟਨ ਫੈਬਰਿਕ 'ਚ ਆ ਗਿਆ। ਇਹਦੇ ਵਿੱਚ ਤਿੰਨ ਡਿਜ਼ਾਈਨ ਅਵੇਲੇਬਲ ਹੈ ਆਪਣੇ ਕੋਲ। ਨੈਕਸਟ ਆ ਲਿਲਨ ਦੇ ਵਿੱਚ ਹੋਏਗਾ। ਇਹਦੇ ਵਿੱਚ ਵੀ ਕਾਫੀ ਕਲਰ ਕਲੈਕਸ਼ਨ ਹੈਗੀ ਆ। ਜਿੱਦਾਂ ਹੁਣ ਸਮਰਸ ਚੱਲਦੀਆਂ, ਇਸ ਕਰਕੇ ਲਾਈਟ ਜਿਹੇ ਕਲਰ ਹੀ ਜ਼ਿਆਦਾ ਚੱਲਦੇ ਆ, ਤੇ ਸੋ ਸਾਰੀਆਂ ਭੈਣਾਂ ਜੋ ਚਾਹੇ ਗਰਲਿਸ਼ ਲੁੱਕ ਵਾਲੀਆਂ ਆ, ਚਾਹੇ 40, 50, 60 ਪਲੱਸ ਆ, ਤੇ ਉਹ ਲਾਈਟ ਜਿਹੇ ਕਲਰ ਹੀ ਲਾਈਕ ਕਰਦੀਆਂ ਆ। ਨੈਕਸਟ ਆ ਕੈਮਰਿਕ ਕਾਟਨ ਦਾ ਫੈਬਰਿਕ ਰਹਿਣਗੇ, ਦੋ ਡਿਜ਼ਾਈਨਾਂ 'ਚ ਹੋਣਗੇ। ਨੈਕਸਟ ਆ ਸੌਫਟ ਮਸਲੀਨ ਦੇ ਫੈਬਰਿਕ ਸੀ ਜੀ। ਨੈਕਸਟ ਆ ਵਾਲੇ ਸਰਪਲਸ ਕਾਟਨ ਦਾ ਫੈਬਰਿਕ ਰਹੇਗਾ। ਨੈਕਸਟ ਆ ਵਾਲੇ ਵੀ ਕਾਟਨ ਫੈਬਰਿਕ 'ਚ ਆ ਗਏ ਜੀ।
ਚੈੱਕ ਕਰੀ ਚੱਲੋ, ਬਹੁਤ ਸੋਹਣੇ ਸੋਹਣੇ ਜਿਹੇ ਆ। ਨੈਕਸਟ ਆਹ ਵਾਲੇ ਲੈਸ਼ਿਸ ਲਗਾ ਕੇ ਬਹੁਤ ਸੋਹਣਾ ਸੂਟ ਬਣੇ ਹੋਏ ਆ, ਨਾਲ ਬਾਟਮ ਤੇ ਵਰਕ ਕੀਤਾ, ਨਾਲ ਟਾਈ ਐਂਡ ਡਾਈ ਦਾ ਦੁਪੱਟਾ। ਨੈਕਸਟ ਆਹ ਵਾਲੇ ਬਹੁਤ ਸੋਹਣੇ ਸੋਹਣੇ ਸੂਟ ਆ ਰਹੇ ਆ। ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਆ ਕਰੋ। ਸਾਰੀ ਵੀਡੀਓ ਦੇ ਵਿੱਚ ਡਿਫਰੈਂਟ ਕਲੈਕਸ਼ਨ ਹੁੰਦੀ ਆ, ਯੂਨੀਕ ਜਿਹੀ ਕਲੈਕਸ਼ਨ ਹੁੰਦੀ ਆ, ਠੀਕ ਹੈ ਜੀ। ਡਿਫਰੈਂਟ ਜਿਹੇ ਰੰਗ ਹੁੰਦੇ ਆ ਤੇ ਕੋਈ ਵੀ ਤੁਸੀਂ ਵੀਡੀਓ ਨੂੰ ਸਕਿਪ ਬਿਲਕੁਲ ਨਾ ਕਰਿਆ ਕਰੋ। ਨੈਕਸਟ ਆ ਚਿਕਨ ਵਰਕ ਵਾਲੇ ਆ ਗਏ, ਪਿਓਰ ਕਾਟਨ ਦਾ ਫੈਬਰਿਕ ਰਹੇਗਾ ਇਹਨਾਂ ਦਾ। ਬਾਟਮ ਜਿਹੜੀ ਚਿਕਨ ਵਾਲੀ ਹੋਏਗੀ, ਬਾਟਮ ਦਾ ਤੁਸੀਂ ਇਹਦਾ ਕੋਈ ਪਲਾਜ਼ੋ ਸਟਿਚ ਕਰਾਉਣਾ ਆ, ਸਟ੍ਰੇਟ ਬਾਟਮ ਬਣਵਾਉਣੀ ਆ ਜਾਂ ਫਰਸ਼ੀ ਸਲਵਾਰ, ਜੋ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਆ ਕਰਵਾ ਸਕਦੇ ਹੋ। ਇਹਦੇ ਵਿੱਚ ਵੀ 15 ਤੋਂ 20 ਰੰਗ ਆਪਣੇ ਕੋਲ ਅਵੇਲੇਬਲ ਆ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ ਤੁਸੀਂ ਬਕਾਇਦਾ ਸਟਿਚ ਵੀ ਕਰਾ ਸਕਦੇ ਹੋ। ਅਗਰ ਤੁਸੀਂ ਅਨਸਟਿਚ ਬਾਈ ਕਰਨਾ ਚਾਹੁੰਦੇ ਹੋ, ਅਨਸਟਿਚ ਵੀ ਕਰ ਸਕਦੇ ਹੋ। ਨੈਕਸਟ ਆ ਵੀ ਪਿਓਰ ਕਾਟਨ ਦੇ ਫੈਬਰਿਕ ਰਹੇਗਾ, ਇਹਦੇ ਵਿੱਚ ਵੀ 10 ਤੋਂ 15 ਰੰਗ ਹੋਣਗੇ ਅਵੇਲੇਬਲ, ਤੁਸੀਂ ਇਹ ਵੀ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਪਿਓਰ ਕਾਟਨ ਦੇ ਫੈਬਰਿਕ ਵਿੱਚ ਹੋਣਗੇ। ਬਾਕੀ ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਹੈਗਾ ਜੀ Preet boutique 26, ਜਾ ਕੇ ਸਰਚ ਕਰਕੇ ਤੁਸੀਂ ਉਹਨੂੰ ਫੋਲੋ ਜ਼ਰੂਰ ਕਰਿਓ। ਉਹਦੇ ਵਿੱਚ ਵੀ ਆਪਾਂ ਆਲਮੋਸਟ ਕਾਫੀ ਕਲੈਕਸ਼ਨ ਪਾਈ ਦੀ ਹੈ ਸੂਟਾਂ ਦੀ, ਤੁਸੀਂ ਸਿਲੈਕਟ ਕਰ ਸਕਦੇ ਹੋ। ਬਾਕੀ ਤੁਸੀਂ ਕੋਈ ਸਟਿਚ ਕਰਾਉਣਾ ਸੂਟ ਆਪਣੇ ਕੋਲੋਂ, ਨਕੋਦਰ ਦੇ ਆਸ-ਪਾਸ ਕੋਈ ਵੀ ਆ, ਤੁਸੀਂ ਅਗਰ ਸਟਿਚਿੰਗ ਕਰਾਉਣਾ।